ਤੇ ਜਿਸ ਦੇ ਨਾਲ ਸਾਡੇ ਸਰਦਾਰ ਕੱਦ ਸਾਹਿਬ ਪ੍ਰਧਾਨ ਜੀ ਨੇ ਉਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇੱਕ ਜੋ ਵੀਲ ਚੇਅਰ ਹੈ ਉਹ ਲੈ ਕੇ ਆਂਦੀ ਹੈ ਤੇ ਨਾਲ ਰਾਸ਼ਨ ਲੈ ਕੇ ਆਂਦਾ ਹੈ। ਇਹ ਤੇ ਤੁੱਛ ਜਿਹੀ ਇਹਨਾਂ ਦੀ ਸਹਾਇਤਾ ਹੈ, ਕਿਉਂਕਿ ਇਸ ਬੱਚੇ ਨੂੰ ਬਹੁਤ ਜ਼ਿਆਦਾ ਸਹਾਇਤਾ ਦੀ ਜ਼ਰੂਰਤ ਹੈ।
ਬੱਚੇ ਇਸ ਤਰ੍ਹਾਂ ਅਪਾਹਿਜ ਹੋ ਜਾਂਦੇ ਨੇ, ਪਰਮਾਤਮਾ ਵੱਲੋਂ ਇਹਨਾਂ ਦਾ ਜਨਮ ਜਿਹੜਾ ਇਸ ਤਰ੍ਹਾਂ ਦਾ ਹੋਇਆ ਹੈ, ਇਹ ਵਾਕਿਆ ਹੀ ਪਰਮਾਤਮਾ ਦਾ ਰੂਪ ਨੇ। ਇਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਜਿਹੜੀ ਹੈ, ਉਹ ਪਰਮਾਤਮਾ ਦੀ ਸੇਵਾ ਹੈ।
ਰਿੰਕੂ ਰਾਜਾ ਜੀ ਦੀ ਪੋਸਟ ਤੋਂ ਪਤਾ ਲੱਗਾ ਸੀਗਾ ਵੀ ਕੁਝ ਦਿਨ ਪਹਿਲਾਂ ਪਤਾ ਲੱਗਾ ਸੀ ਵੀ ਇਸ ਤਰ੍ਹਾਂ ਇਹ ਮੁਸ਼ਕਲ ਆਈ ਹੈ, ਤੇ ਉਹਦੇ ਲਈ ਮੈਂ ਕਾਜ ਸਾਹਿਬ ਨਾਲ ਗੱਲ ਕੀਤੀ ਤੇ ਅਸੀਂ ਕੋਸ਼ਿਸ਼ ਕੀਤੀ ਵੀ ਇਸ ਮਸਲੇ ਦਾ ਜਿਹੜਾ ਹੱਲ ਕੀਤਾ ਜਾ ਸਕੇ। ਸਾਡੀ ਹਮੇਸ਼ਾ ਸਾਡੇ ਕਲੱਬ ਦੀ ਹਰ ਵੇਲੇ ਇਹੋ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਲੋੜਵੰਦ ਜਿਹੜਾ, ਜੇ ਸਾਡੇ ਈਸ਼ਵਰ ਨੇ ਸਾਨੂੰ ਇਹ ਸਮਰੱਥਾ ਦਿੱਤੀ ਹੈ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ, ਤੇ ਉਹ ਹੋ ਸਕਦਾ ਵੀ ਅਗਲੇ ਦਾ ਕਿਸੇ ਤਰ੍ਹਾਂ ਭਲਾ ਹੋ ਸਕੇ।
ਵੀਲ ਚੇਅਰ ਇਹਨਾਂ ਨੂੰ ਦੇ ਦਿੱਤੀ ਹੈ, ਆ ਤੁਰਨ ਫਿਰਨ, ਅਸੀਂ ਕਹਿੰਦੇ ਜਲਦੀ ਤੋਂ ਜਲਦੀ ਠੀਕ ਹੋਣ। ਅਸੀਂ ਤੇ ਆ ਸਾਡੇ ਪਰਮਾਤਮਾ।
ਬੀਤੇ ਮਹਿਜ 2 ਤੋਂ 3 ਦਿਨ ਪਹਿਲਾਂ ਸਾਡੀ ਟੀਮ ਵੱਲੋਂ ਬਟਾਲਾ ਦੇ ਤੇਲੀਆਂਵਾਲ ਮੁਹੱਲੇ 'ਚ ਪਹੁੰਚ ਕੇ ਇੱਕ ਹੱਡ ਬੀਤੀ ਪਰਿਵਾਰ ਦੀ ਸੁਣਾਈ ਗਈ ਸੀ। ਤਸਵੀਰਾਂ ਅੱਜ ਫੇਰ ਸਾਂਝੀਆਂ ਕਰਦੇ ਹਾਂ। 18 ਸਾਲ ਦਾ ਗੁਰਬਾਜ, ਜੋ ਕਿ ਮੰਜੇ ਤੇ ਪਿਆ ਹੈ, ਜਨਮ ਤੋਂ ਹੀ ਅਪਾਹਜ ਹੈ ਔਰ ਵੱਡੀ ਗੱਲ ਹੈ, ਇਸ ਦੇ ਪਿਤਾ ਜੀ ਇੱਕ ਮਜ਼ਦੂਰ ਹਨ, ਮਾਤਾ ਜੀ ਇਸ ਦੁਨੀਆ ਵਿੱਚ ਨਹੀਂ ਹਨ ਅਤੇ ਇਸ ਦੇ ਬਜ਼ੁਰਗ ਦਾਦਾ ਦਾਦੀ, ਜਿਨ੍ਹਾਂ ਦਾ ਇਸ ਨੂੰ ਸਹਾਰਾ ਬਣਨਾ ਚਾਹੀਦਾ ਸੀ, ਉਹ ਖੁਦ ਇਸ ਦਾ ਸਹਾਰਾ ਬਣੀ ਬੈਠੇ ਨੇ। ਸਾਡੇ ਵੱਲੋਂ ਇੱਕ ਅਪੀਲ ਕੀਤੀ ਗਈ ਸੀ ਕਿ ਬਟਾਲਾ ਦੀਆਂ ਸਮਾਜ ਸੇਵੀ ਸੰਸਥਾਵਾਂ, ਕਿਉਂਕਿ ਮਹਿਜ ਪਰਿਵਾਰ ਦੀ ਮੰਗ ਕੀ ਸੀ, ਇੱਕ ਵੀਲ ਚੇਅਰ, ਤਾਂ ਕਿ ਗੁਰਬਾਜ ਵੀ ਥੋੜਾ ਚੱਲ ਫਿਰ ਸਕੇ, ਥੋੜੀ ਦੁਨੀਆ ਵੇਖ ਸਕੇ, ਅੰਦਰ ਬਾਹਰ ਜਾ ਸਕੇ, ਮੰਜੇ ਤੇ ਪਿਆ ਰਹਿੰਦਾ ਹੈ, ਤੇ ਮਹੀਨਾਵਾਰ ਰਾਸ਼ਨ। ਔਰ ਤੁਹਾਨੂੰ ਮੈਂ ਦੱਸਣ 'ਚ ਮਾਣ ਮਹਿਸੂਸ ਕਰ ਰਿਹਾ ਕਿ ਬਟਾਲਾ ਦੀ ਇੱਕ ਵੱਡੀ ਸਮਾਜ ਸੇਵੀ ਸੰਸਥਾ ਜਿਹੜੀ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ, ਤੁਸੀਂ ਸਾਰੇ ਜਾਣਦੇ ਹੋ, ਨਾਂ ਦੱਸਣਾ ਮੇਰੇ ਖਿਆਲ ਨਾਲ ਇਦਾਂ ਹੋਏਗਾ ਕਿ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੋਏਗਾ, ਪਰ ਨਾਂ ਦੱਸਣਾ ਪੈਣਾ ਹੈ ਕਿਉਂਕਿ ਤੁਹਾਨੂੰ ਅੱਜ ਉਸ ਸੰਸਥਾ ਨਾਲ ਮਿਲਾਉਣ ਜਾ ਰਹੇ ਹਾਂ, ਸਹਾਰਾ ਕਲੱਬ ਬਟਾਲਾ। ਅੱਜ ਤੱਕ ਅਨੇਕਾਂ ਹੀ ਸਮਾਜ ਸੇਵੀ ਕੰਮ ਕਰ ਚੁੱਕੇ ਹਨ। ਜਿੱਥੇ ਵੀ ਦਿਨ ਤਿਉਹਾਰ ਹੁੰਦਾ ਹੈ, ਚਾਹੇ ਦੁਸ਼ਹਿਰਾ ਮਨਾਇਆ ਜਾਂਦਾ ਹੈ, ਦੀਵਾਲੀ ਮਨਾਈ ਜਾਂਦੀ ਹੈ, ਕੋਈ ਨਗਰ ਕੀਰਤਨ ਹੁੰਦਾ ਹੈ, ਉੱਥੇ ਛਬੀਲ ਦੀ ਫ੍ਰੀ ਸੇਵਾ ਚੱਲਦੀ ਹੈ। ਲੰਗਰ ਵੀ ਕਦੀ-ਕਦੀ ਲਗਾਉਂਦੇ ਹਨ। 15 ਅਗਸਤ, 26 ਜਨਵਰੀ ਨੂੰ ਗਰਾਊਂਡ 'ਚ ਜਾ ਕੇ ਜਿਹੜਾ ਤੁਸੀਂ ਪਾਣੀ ਪੀਂਦੇ ਹੋ, ਮਿੱਠਾ ਪਾਣੀ ਪੀਂਦੇ ਹੋ, ਇਸ ਕਲੱਬ ਵੱਲੋਂ ਲਾਇਆ ਜਾਂਦਾ ਹੈ। ਔਰ ਵੱਡੀ ਗੱਲ ਇਹ, ਬਟਾਲਾ ਦੇ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਪੂਰੀ ਗਰਮੀਆਂ ਲਗਭਗ 3 ਤੋਂ 3.5 ਮਹੀਨਾ ਜਿਹੜੀ ਫ੍ਰੀ ਛਬੀਲ ਚੱਲਦੀ ਹੈ, ਪੂਰੇ ਪੰਜਾਬ ਦੇ ਅੰਦਰ ਜਿਹਦੀ ਚਰਚਾ ਹੁੰਦੀ ਹੈ ਕਿ ਇੱਕੋ ਇੱਕ ਰੇਲਵੇ ਸਟੇਸ਼ਨ ਹੈ, ਉਹ ਵੀ ਇਸ ਕਲੱਬ ਵੱਲੋਂ ਲਗਾਈ ਜਾਂਦੀ ਹੈ। ਮਹੀਨਾਵਾਰ ਕਈਆਂ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ, ਕਈਆਂ ਦੀਆਂ ਪੈਨਸ਼ਨਾਂ ਲਗਾਈਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਐਂਬੂਲੈਂਸਾਂ ਹਨ, ਕਈਆਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ ਮਰੀਜ਼ਾਂ ਦੀ। ਹੋਰ ਵੀ ਅਨੇਕਾਂ ਕੰਮ ਨੇ। ਮੈਂ ਚਾਹਾਂਗਾ ਕਿ ਇਹ ਕਲੱਬ ਦੇ ਪ੍ਰਧਾਨ, ਉਹਨਾਂ ਦੇ ਮੈਂਬਰ ਆਪਣੀ ਜ਼ੁਬਾਨੀ ਦੱਸਣ, ਪਰ ਵੱਡੀ ਮਾਣ ਦੀ ਗੱਲ ਹੈ, ਵੀਲ ਚੇਅਰ ਦੀ ਤਸਵੀਰ ਸਾਂਝੀ ਕਰਦੇ ਹਾਂ। ਹੈ ਤੇ ਏਡਾ ਵੱਡਾ ਕੰਮ ਨਹੀਂ ਸੀ, ਪਰ ਕਾਫੀ ਲੰਬੇ ਸਮੇਂ ਤੋਂ ਪਰਿਵਾਰ ਉਡੀਕ ਰਿਹਾ ਸੀ, ਕਿਸੇ ਨੇ ਵੀਲ ਚੇਅਰ ਤੱਕ ਨਹੀਂ ਸੀ ਦਿੱਤੀ।
ਔਰ ਬਟਾਲੇ ਵਿੱਚ ਵੱਡੀਆਂ ਵੱਡੀਆਂ ਸਮਾਜ ਸੇਵੀ ਸੰਸਥਾ ਹਨ ਜਿਹੜੇ ਕਰੋੜਾਂ ਦੀਆਂ ਗੱਲਾਂ ਕਰਦੀਆਂ ਹਨ, ਪਰ ਉਹਨਾਂ ਵੱਲੋਂ ਵੀ ਇਹ ਉਪਰਾਲਾ ਨਹੀਂ ਕੀਤਾ ਗਿਆ। ਪਰ ਜਿੱਦਾਂ ਹੀ ਇਹਨਾਂ ਦੇ ਪ੍ਰਧਾਨ ਜਤਿੰਦਰ ਕੱਦ ਜੀ ਤੱਕ ਸਾਡੀ ਖਬਰ ਪਹੁੰਚੀ ਤਾਂ ਉਸੇ ਵੇਲੇ ਸਾਡੀ ਟੀਮ ਨੂੰ ਫੋਨ ਆਇਆ। ਕੱਲ੍ਹ ਹੀ ਫੋਨ ਆ ਗਿਆ ਸੀ ਕਿ ਅਸੀਂ ਵੀਲ ਚੇਅਰ ਦੇਣੀ ਹੈ, ਪਰ ਥੋੜਾ ਜਿਹਾ ਪ੍ਰੋਗਰਾਮ ਅੱਗੇ ਪਿਆ, ਪਰ ਅੱਜ ਪਹੁੰਚੇ ਹਨ। ਆਓ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਕੀ ਸ਼ੁਭ ਨਾਮ ਜੀ?
ਮੇਰਾ ਨਾਮ ਪ੍ਰੇਮ ਸਿੰਘ ਹੈ, ਸਹਾਰਾ ਕਲੱਬ ਦੇ ਮੈਂਬਰ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਇਸ ਮੌਕੇ ਤੇ ਸਾਡੇ ਜਤਿੰਦਰ ਕਾਜੀ ਜੋ ਪ੍ਰਧਾਨ ਨੇ ਸਹਾਰਾ ਕਲੱਬ ਦੇ, ਉਹਨਾਂ ਨੇ ਸਹਾਰਾ ਕਲੱਬ ਦੇ ਵਿੱਚ ਦੱਸਿਆ ਕਿ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਹੀ ਇਹ ਇੱਕ ਵਾਇਰਲ ਵੀਡੀਓ ਹੋ ਰਹੀ ਹੈ, ਜਿਸ ਦੇ ਵਿੱਚ ਤੇਲੀਆਂਵਾਲ ਵਿਖੇ ਇੱਕ ਬਹੁਤ ਹੀ ਜ਼ਰੂਰਤਮੰਦ ਪਰਿਵਾਰ ਹੈ, ਜਿਹਦੇ ਵਿੱਚ ਇੱਕ ਬੱਚਾ ਅਪਾਹਜ ਹੈ ਜੋ ਕਿ 18 ਸਾਲ ਦਾ ਹੈ, ਗੁਰਬਾਜ ਸਿੰਘ ਉਹਦਾ ਨਾਂ ਦੱਸਿਆ ਜਾਂਦਾ ਹੈ। ਉਹਦੇ ਮਾਤਾ ਜੀ ਜਿਹੜੇ ਹੈਗੇ ਆ, ਉਹ ਇਹ 3 ਸਾਲ ਦਾ, ਮਾਈ 3 ਸਾਲ ਦਾ ਹੀ ਜਦੋਂ ਉਹਨਾਂ ਦਾ ਦੇਹਾਂਤ ਹੋ ਗਿਆ। ਇਹ ਬੱਚਾ ਬਚਪਨ ਤੋਂ ਹੀ ਇਹ ਅਪਾਹਜ ਹੈ ਤੇ ਇਹ ਚੱਲ ਫਿਰ ਵੀ ਨਹੀਂ ਸਕਦਾ ਤੇ ਨਾ ਹੀ ਇਹ ਬੋਲ ਸਕਦਾ, ਨਾ ਹੀ ਕਿਸੇ ਨੂੰ ਆਪਣੀ ਦੁੱਖ ਤਕਲੀਫ ਦੱਸ ਸਕਦਾ। ਤੇ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈ ਜੋ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ, ਦਾਦਾ ਦਾਦੀ ਕਰ ਰਹੇ ਨੇ। ਪਿਤਾ ਜੀ ਇੱਕ ਮਹਿਜ ਮਜ਼ਦੂਰੀ ਦਾ ਕੰਮ ਕਰਦੇ ਨੇ, ਜੋ ਪਰਿਵਾਰ ਲਈ ਥੋੜਾ ਬਹੁਤ ਲੈ ਕੇ ਆਂਦੇ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ। ਇਹਨਾਂ ਨੇ ਬੇਨਤੀ ਪਰਿਵਾਰ ਵੱਲੋਂ ਜੋ ਸੋਸ਼ਲ ਮੀਡੀਆ ਤੇ ਆਏ ਸੀ ਨਿਊਜ਼ ਚੈਨਲ ਵਾਲੇ, ਉਹਨਾਂ ਦਾ ਹੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਕਿ ਇਸ ਲੋੜਵੰਦ ਪਰਿਵਾਰ ਦੀ ਆਵਾਜ਼ ਚੁੱਕੀ ਅਤੇ ਉਹਨਾਂ ਦਾ ਮਸੀਹਾ ਬਣੇ। ਤੇ ਜਿਸ ਦੇ ਨਾਲ ਸਾਡੇ ਸਰਦਾਰ ਕੱਦ ਸਾਹਿਬ ਪ੍ਰਧਾਨ ਜੀ ਨੇ ਉਹਨਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇੱਕ ਜੋ ਵੀਲ ਚੇਅਰ ਹੈ ਉਹ ਲੈ ਕੇ ਆਂਦੀ ਹੈ ਤੇ ਨਾਲ ਰਾਸ਼ਨ ਲੈ ਕੇ ਆਂਦਾ ਹੈ। ਇਹ ਤੇ ਤੁੱਛ ਜਿਹੀ ਇਹਨਾਂ ਦੀ ਸਹਾਇਤਾ ਹੈ, ਕਿਉਂਕਿ ਇਸ ਬੱਚੇ ਨੂੰ ਬਹੁਤ ਜ਼ਿਆਦਾ ਸਹਾਇਤਾ ਦੀ ਜ਼ਰੂਰਤ ਹੈ, ਜਿਸ ਨੂੰ ਵੇਖਦੇ ਹੋਏ ਸਾਡੇ ਪ੍ਰਧਾਨ ਜੀ ਨੇ ਇਹ ਸਲਾਹ ਕਰ ਰਹੇ ਨੇ ਤੇ ਸ਼ਾਇਦ ਇਹਨਾਂ ਦੀ ਪੈਨਸ਼ਨ ਵੀ ਲਗਾ ਦੇਣ, ਉਹ ਆਪ ਖੁਦ ਹੀ ਦੱਸਣਗੇ, ਕਿਉਂਕਿ ਇਸ ਬੱਚੇ ਨੂੰ ਬਹੁਤ ਸਹਾਰੇ ਦੀ ਜ਼ਰੂਰਤ ਹੈ। ਤੇ ਵੀਲ ਚੇਅਰ ਲੈ ਕੇ ਜੋ ਅਸੀਂ ਪਹੁੰਚੇ ਹਾਂ ਇੱਥੇ, ਇਹਨਾਂ ਦੇ ਜਿਹੜੇ ਦਾਦਾ ਦਾਦੀ, ਉਹਨਾਂ ਦੀ ਖੁਸ਼ੀ ਦਾ ਕੋਈ ਕਿਨਾਰਾ ਨਹੀਂ। ਉਹ ਇੰਨੇ ਖੁਸ਼ ਹੋਏ, ਚਲੋ ਸਾਡਾ ਪੋਤਰਾ ਜਿਹੜਾ ਹੈਗਾ ਉਹਨੂੰ ਵੀਲ ਚੇਅਰ ਤੇ ਬਿਠਾ ਕੇ ਅਸੀਂ ਥੋੜੀ ਬਹੁਤ ਬਾਹਰ ਦੀ ਹਵਾ ਲਗਵਾ ਸਕਦੇ ਹਾਂ, ਕਿਉਂਕਿ ਇਹ ਬਚਪਨ ਤੋਂ ਹੀ ਬੈੱਡ ਦੇ ਉੱਤੇ ਪਿਆ ਹੈ। ਇਸ ਲਈ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਆ, ਇਹੋ ਜਿਹੇ ਪਰਿਵਾਰਾਂ ਨੂੰ ਦੀ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ, ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਜਤਿੰਦਰ ਕਾਜੀ ਤੇ ਇਹ ਲਗਾਤਾਰ ਹੀ ਜਿੱਥੇ ਵੀ ਕੋਈ ਵੇਖਦੇ ਨੇ ਉੱਥੇ ਹੀ ਮਦਦ ਕਰਦੇ ਨੇ। ਅੱਜ ਕੱਲ ਸਾਡਾ ਜੋ ਹਸਪਤਾਲ ਦੇ ਵਿੱਚ ਹੈ, ਉਹ ਮਰੀਜ਼ਾਂ ਲਈ ਦੁਪਹਿਰ ਦਾ ਸੰਡੇ ਦੇ ਸੰਡੇ ਦੁਪਹਿਰਾਂ ਲਈ ਖਿਚੜੀ ਤੇ ਉਹ ਦਹੀਂ ਦਾ ਲੰਗਰ ਜਾਂਦਾ ਹੈ। ਰਾਤੀ ਦਲੀਆ, ਹੋਰ ਨਾਲ ਦਾਲ ਫੁਲਕਾ, ਚਾਵਲ ਤੇ ਹੋਰ ਦੁੱਧ ਵਗੈਰਾ, ਰਸ ਜਾਂ ਫਰੂਟ ਵਗੈਰਾ ਵੀ ਲੈ ਕੇ ਹਸਪਤਾਲ ਲਈ ਲਿਜਾਇਆ ਜਾਂਦਾ ਹੈ। ਤੇ ਜਿਹੜਾ ਜੇ ਰਾਸ਼ਨ ਵਾਝੇ, ਉਸ ਨੂੰ ਅਸੀਂ ਰੇਲਵੇ ਸਟੇਸ਼ਨ ਤੇ ਉੱਥੇ ਜਾ ਕੇ ਉਹ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ। ਤੇ ਬਾਕੀ ਸਹਾਰਾ ਕਲੱਬ ਦੇ ਜੋ ਹੈਗੇ ਆ, ਉਹ ਲਗਭਗ 50 ਕੁ ਪੈਨਸ਼ਨਰਸ ਹੈਗੇ ਨੇ, ਉਹ ਵੀ ਇਸੇ ਤਰ੍ਹਾਂ ਦੇ ਬਹੁਤ ਹੀ ਜ਼ਰੂਰਤਮੰਦ ਨੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ। ਉਹਨਾਂ ਦਾ ਜੋ ਸਾਡੇ ਪ੍ਰਧਾਨ ਜੀ ਜਤਿੰਦਰ ਕਾਜੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪਹਿਲਾਂ ਪੂਰਾ ਇਹ ਸਰਵੇ ਕਰਦੇ ਨੇ, ਜ਼ਰੂਰਤਮੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਾਜੀਵ ਖੁੱਲਰ, ਚੇਅਰਮੈਨ ਸਹਾਰਾ ਕਲੱਬ। ਅੱਜ ਸਾਨੂੰ ਆਪਣੇ ਰਿੰਕੂ ਰਾਜਾ ਜੀ ਦੀ ਪੋਸਟ ਤੋਂ ਪਤਾ ਲੱਗਾ ਸੀਗਾ ਵੀ ਕੁਝ ਦਿਨ ਪਹਿਲਾਂ ਪਤਾ ਲੱਗਾ ਸੀ ਵੀ ਇਸ ਤਰ੍ਹਾਂ ਇਹ ਮੁਸ਼ਕਲ ਆਈ ਹੈ ਤੇ ਉਹਦੇ ਲਈ ਮੈਂ ਕਾਜ ਸਾਹਿਬ ਨਾਲ ਗੱਲ ਕੀਤੀ ਤੇ ਅਸੀਂ ਕੋਸ਼ਿਸ਼ ਕੀਤੀ ਵੀ ਇਸ ਮਸਲੇ ਦਾ ਜਿਹੜਾ ਹੱਲ ਕੀਤਾ ਜਾ ਸਕੇ। ਸਾਡੀ ਹਮੇਸ਼ਾ ਸਾਡੇ ਕਲੱਬ ਦੀ ਹਰ ਵੇਲੇ ਇਹੋ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਲੋੜਵੰਦਾ ਜਿਹੜਾ, ਜੇ ਸਾਡੇ ਈਸ਼ਵਰ ਨੇ ਸਾਨੂੰ ਇਹ ਸਮਰੱਥਾ ਦਿੱਤੀ ਹੈ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ ਤੇ ਉਹ ਹੋ ਸਕਦਾ ਵੀ ਅਗਲੇ ਦਾ ਕਿਸੇ ਤਰ੍ਹਾਂ ਭਲਾ ਹੋ ਸਕੇ। ਸਹਾਰਾ ਕਲੱਬ ਹਮੇਸ਼ਾ ਹਰ ਵੇਲੇ ਹਰ ਬੰਦੇ ਲਈ ਸੇਵਾ ਲਈ ਤਤਪਰ ਹੈ।
ਪ੍ਰਧਾਨ ਜੀ, ਕਾਜ ਸਾਹਿਬ, ਤੁਸੀਂ ਵੀ ਅੱਜ ਆਏ ਹੋ, ਅਸੀਂ ਵੀ ਉਦਣ ਆਏ ਸੀ। ਬੱਚਾ ਦਿਲ ਦਾ ਬੜਾ ਰਾਜਾ, ਆਉਂਦਾ ਕਹਿੰਦਾ ਕਿ ਚਾਹ ਪਿਆਓ, ਗੈਸਟ ਆਏ ਘਰ। ਇਹ ਵੀ ਇੱਕ ਵੱਡੀ ਕੁਦਰਤੀ ਦਾਤ ਹੁੰਦੀ ਹੈ, ਭਰਾ ਪਰਿਵਾਰ ਦੇ ਸੰਸਕਾਰ ਹੁੰਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਵੀ ਨਾ ਚਾਹ ਪੁੱਛੀਏ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੇ ਲੋਕ, ਜਿਹੜੇ ਬੱਚੇ ਇਸ ਤਰ੍ਹਾਂ ਅਪਾਹਿਜ ਹੋ ਜਾਂਦੇ ਨੇ, ਪਰਮਾਤਮਾ ਵੱਲੋਂ ਇਹਨਾਂ ਦਾ ਜਨਮ ਜਿਹੜਾ ਇਸ ਤਰ੍ਹਾਂ ਦਾ ਹੋਇਆ ਹੈ, ਇਹ ਵਾਕਿਆ ਹੀ ਪਰਮਾਤਮਾ ਦਾ ਰੂਪ ਨੇ। ਇਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਜਿਹੜੀ ਹੈ, ਉਹ ਪਰਮਾਤਮਾ ਦੀ ਸੇਵਾ ਹੈ, ਇਨਸਾਨ ਦੀ ਸੇਵਾ ਨਹੀਂ ਹੈ ਉਹ ਪਰਮਾਤਮਾ ਦੀ, ਕਿਉਂਕਿ ਇਹ ਪਰਮਾਤਮਾ ਦਾ ਰੂਪ ਹੈ। ਇਹ ਪੂਰੀ ਤਰ੍ਹਾਂ ਬੋਲ ਨਹੀਂ ਸਕਦੇ। ਇਹ ਜਿਹੜੀ ਇਹਨਾਂ ਦੇ ਦਿਲ ਦੀ ਆਵਾਜ਼ ਜਿਹੜੀ ਹੈ, ਸਾਨੂੰ ਇਹਨਾਂ ਨੇ ਦੇਖ ਕੇ ਹੀ, ਬਾਹਰੋਂ ਦੇਖਿਆ ਤੇ ਬੜੀ ਖੁਸ਼ੀ ਪ੍ਰਗਟ ਕੀਤੀ ਇਹਨਾਂ ਨੇ। ਸਾਨੂੰ ਇੰਨਾ ਕੁ ਸਕੂਨ ਮਿਲਿਆ ਹੈ, ਕੰਮ ਬੇਸ਼ੱਕ ਛੋਟਾ ਹੈ, ਪਰ ਸਕੂਨ ਇੰਨਾ ਮਿਲਿਆ ਵੀ ਜੇ ਅਸੀਂ ਆਪਣੀ ਰੋਜ਼ਗਾਰ ਤੋਂ ਜੇ ਕੋਈ ਬਹੁਤ ਜ਼ਿਆਦਾ ਵੀ ਕਮਾਈ ਕਰੀਏ ਨਾ, ਤੇ ਸਾਨੂੰ ਓਨਾ ਸਕੂਨ ਨਹੀਂ ਮਿਲਦਾ, ਖੁਸ਼ੀ ਨਹੀਂ ਮਿਲਦੀ। ਪਰ ਇਹ ਸੇਵਾ ਕਰਕੇ ਜਿਹੜੀ ਪਰਮਾਤਮਾ ਨੇ ਡਿਊਟੀ ਲਾਈ ਹੈ, ਅਸੀਂ ਪਰਮਾਤਮਾ ਦਾ ਧੰਨਵਾਦ ਕਰਨੇ ਆ ਵੀ ਸਹਾਰਾ ਕਲੱਬ ਜਿਹੜੀ ਹੈ, ਬੜੇ ਲੰਬੇ ਸਮੇਂ ਤੋਂ, 20-25 ਸਾਲ ਤੋਂ ਅਸੀਂ ਜਿੰਨੇ ਵੀ ਅਪਾਹਿਜ ਲੋਕ ਨੇ ਜਾਂ ਵਿਧਵਾ ਭੈਣਾਂ ਨੇ ਜਾਂ ਬੇਸਹਾਰਾ ਲੋਕ ਨੇ, ਉਹਨਾਂ ਦੀ ਅਸੀਂ ਪੈਨਸ਼ਨਾਂ ਲਗਾਉਂਦੇ ਆ, ਉਹਨਾਂ ਦੇ ਅੰਗਹੀਨਾਂ ਦੇ ਸਰਟੀਫਿਕੇਟ ਬਣਾਉਂਦੇ ਆ, ਉਹਨਾਂ ਨੂੰ ਵੀਲ ਚੇਅਰ ਮੁਹੱਈਆ ਕਰਵਾਉਂਦੇ ਆ ਤੇ ਸਾਨੂੰ ਅਤਿਅੰਤ ਖੁਸ਼ੀ ਹੁੰਦੀ ਹੈ ਵੀ ਪਰਮਾਤਮਾ ਨੇ ਜਿਹੜੀ ਡਿਊਟੀ ਸਾਡੀ ਲਗਾਈ ਦੀ ਹੈ, ਉਸ ਡਿਊਟੀ ਤੇ ਅਸੀਂ ਖਰਾ ਉਤਰ ਰਹੇ ਹਾਂ। ਸਾਡੇ ਚੇਅਰਮੈਨ ਰਾਜੀਵ ਖੁੱਲਰ ਜੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੇਖੀ ਵੀ ਇੱਕ ਬੱਚਾ ਕਹਿੰਦੇ, "ਕਾਜ ਸਾਹਿਬ, ਫੌਰਨ ਜਾਓ।" ਤੇ ਮੈਂ ਸਗੋਂ ਇੱਕ ਅੱਧਾ ਦਿਨ ਮੈਨੂੰ ਕੰਮ ਸੀ, ਮੈਂ ਲੇਟ ਹੋ ਗਿਆ। ਅੱਜ ਤੜਕਸਾਰ ਉਹਨਾਂ ਦਾ ਫੋਨ ਆਇਆ ਮੈਨੂੰ, ਕਹਿੰਦੇ, "ਕਾਜ ਸਾਹਿਬ, ਅੱਜ ਜ਼ਰੂਰ ਹੋ ਕੇ ਆਣਾ ਹੈ।" ਤੇ ਅੱਜ ਦਿਨ ਵੀ ਗੁਰੂ ਨਾਨਕ ਸਾਡੀ ਪਹਿਲੀ ਪਾਤਸ਼ਾਹੀ ਉਹਨਾਂ ਦਾ ਜਨਮ ਦਿਹਾੜਾ ਹੈ, ਪ੍ਰਕਾਸ਼ ਦਿਹਾੜਾ ਹੈ, ਅਵਤਾਰ ਪੁਰਬ ਅੱਜ ਬੜੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਤੇ ਇਹਦੇ ਨਾਲ ਅਸੀਂ ਛੋਟੇ ਜਿਹੇ ਬੱਚਾ ਜਿਹਦੇ ਨਾਲ ਆਪਣੀਆਂ ਸਹਾਰਾ ਕਲੱਬ ਦੀਆਂ ਖੁਸ਼ੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਤੇ ਪਰਮਾਤਮਾ ਜੇ ਅਸੀਂ ਨਾਲ ਦੇਖੋ, ਅਸੀਂ ਪੈਨਸ਼ਨਾਂ ਵੀ ਲਗਾਉਂਦੇ ਹਾਂ। ਅਸੀਂ ਇਸ ਬੱਚੇ ਗੁਰਬਾਜ ਸਿੰਘ ਉਹਨਾਂ ਦੀ ਸਹਾਰਾ ਕਲੱਬ ਜਿਹੜੀ ਹੈ, ਇਹ ਜਿੰਨਾ ਚਿਰ ਇਹਨਾਂ ਦੀ ਸਰਕਾਰੀ ਪੈਨਸ਼ਨ ਨਹੀਂ ਲੱਗਦੀ ਜਾਂ ਸਾਰੀ ਉਮਰ ਵਾਸਤੇ ਇਸ ਬੱਚੇ ਦੀ ਅਸੀਂ ਪੈਨਸ਼ਨ ਲਗਾਵਾਂਗੇ, ਜਿੰਨਾ ਚਿਰ ਪਰਮਾਤਮਾ ਦਾ ਆਸ਼ੀਰਵਾਦ ਸਾਡੇ ਨਾਲ ਰਹੇਗਾ, ਓਨਾ ਚਿਰ ਇਹਦੀ ਪੈਨਸ਼ਨ, ਇਹਦੇ ਕੱਪੜੇ ਜਾਂ ਜੋ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੋਏਗੀ, ਉਹ ਸਹਾਰਾ ਕਲੱਬ ਜਿਹੜਾ ਹੈ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਅਸੀਂ ਸੇਵਾ ਕਰਨ ਦਾ ਵਚਨ ਦਿੰਦੇ ਹਾਂ ਅਸੀਂ।
ਇਹ ਸੀ ਜੀ ਬਟਾਲਾ ਦੀ ਸਹਾਰਾ ਕਲੱਬ ਦੀ ਪੂਰੀ ਟੀਮ, ਪ੍ਰਧਾਨ ਸਾਹਿਬ, ਬਾਕੀ ਵੀ ਅਹੁਦੇਦਾਰ ਮੈਂਬਰ ਸਾਹਿਬ ਪਹੁੰਚੇ ਆ। ਖੁਸ਼ੀ ਦੀ ਗੱਲ ਹੈ ਕਿ ਵੀਲ ਚੇਅਰ ਮਿਲੀ ਹੈ, ਮਹੀਨਾਵਾਰ ਜਿਹੜਾ ਰਾਸ਼ਨ ਵੀ ਅੱਜ ਇਹ ਦੇ ਕੇ ਚੱਲੇ ਨੇ ਔਰ ਪੈਨਸ਼ਨ ਗੁਰਬਾਜ ਦੀ ਲਗਾਈ ਜਾਏਗੀ। ਉਹਨਾਂ ਕਿਹਾ ਕਿ ਲਾਈਫ ਟਾਈਮ ਵਾਸਤੇ ਜਿੰਨੀ ਦੇਰ ਤੱਕ ਸਰਕਾਰੀ ਪੈਨਸ਼ਨ ਨਹੀਂ ਲੱਗਦੀ, ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਜਿੰਨਾ ਵੀ ਅਸੀਂ ਗੁਰਬਾਜ ਦੀ ਮਦਦ ਕਰ ਸਕੀਏ ਕਰਾਂਗੇ। ਆਓ ਮਾਤਾ ਜੀ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਨੇ ਪੁਰਜ਼ੋਰ ਅਪੀਲ ਕੀਤੀ। ਮਾਤਾ ਜੀ, ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੋਗੇ? 2 ਦਿਨ 'ਚ ਹੀ ਬਟਾਲਾ ਵਾਸੀਆਂ ਦੀ ਸਹਾਰਾ ਕਲੱਬ ਨੇ ਅੱਜ ਤੁਹਾਡੀ ਜਿਹੜੀ ਉਹ ਅਪੀਲ ਸੀ, ਹੱਥ ਨਾ ਜੋੜੋ ਤੁਸੀਂ, ਤੁਹਾਡਾ ਹੁਕਮ ਸੀ, ਤੁਸੀਂ ਸਾਡੇ ਬਜ਼ੁਰਗ ਹੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਮਾਤਾ, ਕੀ ਕਹਿਣਾ, ਭਾਵੁਕ ਹੋ ਗਈ ਮੈਂ।
ਉਹ ਚੀਜ਼ਾਂ ਸਾਡੀ ਮੰਗ ਵਾ, ਹੋਰ ਅਸੀਂ ਕੀ ਮੰਗਣਾ ਵਾ।
ਮਾਤਾ, ਹੁਣ ਗੁਰਬਾਜ ਬਾਹਰ ਅੰਦਰ ਜਾਇਆ ਫਿਰੇਗਾ, ਗਲੀ 'ਚ ਵੀ ਚੱਲ ਜਾਇਆ ਕਰੂਗਾ?
ਹਾਂਜੀ, ਖੜਿਆ ਕਰਾਂਗੇ ਜੀ। ਹਾਂਜੀ।
ਕਿੰਨਾ ਕੁ ਚਾਅ ਦਾਦੀ ਨੂੰ?
ਬਹੁਤ ਜੀ, ਬਹੁਤ ਚਾਅ।
ਕੀ ਕਹਿਣਾ ਚਾਹੋਗੇ ਸਹਾਰਾ ਕਲੱਬ ਬਾਰੇ?
ਉਹਨੂੰ ਬੜਾ ਚਾਅ ਜੀ। ਉਹਨਾਂ ਦੀ ਜੀ ਬਹੁਤ ਬਹੁਤ ਮਿਹਰਬਾਨੀ, ਜਿਨ੍ਹਾਂ ਨੇ ਮੇਰੇ ਬੱਚੇ ਦੀ ਸੁਣੀ ਆ ਕੇ। ਹਾਂਜੀ।
ਮਾਤਾ ਜੀ, ਕਾਫੀ ਸਮੇਂ ਤੋਂ ਵੀਲ ਚੇਅਰ ਹੀ ਨਹੀਂ ਮਿਲ ਰਹੀ।
ਹਾਂਜੀ।
ਤੇ ਜੇ
ਕੁਛ ਵੀ ਨਹੀਂ, ਕਿਸੇ ਨੇ ਵੀ ਨਹੀਂ ਪੁੱਛਿਆ ਜੀ। ਆਹ ਹੁਣ ਤੁਸੀਂ ਆਏ ਹੋ ਤੇ ਫੇਰ ਪੁੱਛਿਆ ਵਾ, ਕੋਈ ਆਇਆ ਨਹੀਂ, ਨਾ ਕੋਈ MC, ਨਾ ਕੋਈ, ਨਾ ਕੋਈ। ਹੁਣ ਸਾਨੂੰ, ਅਸੀਂ ਤੇ ਤੁਹਾਨੂੰ ਪਤਾ ਗਰੀਬ ਬੰਦਾ ਕੀ ਕਰ ਸਕਦਾ ਵਾ, ਸਾਡੀ ਤੇ ਕੋਈ ਤੁਹਾਨੂੰ ਪਤਾ ਪਹੁੰਚ ਜਿੰਨੀ ਕੁ ਹੈਗੀ ਓਨੀ ਕੁ ਆ। ਹਾਂਜੀ, ਅਸੀਂ ਕੀ
ਤੇ ਇਹ ਸੀ ਜੀ ਬਟਾਲਾ ਤੋਂ ਬੜੀਆਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਔਰ ਸਹਾਰਾ ਕਲੱਬ ਦਾ ਮੈਂ ਵੀ ਧੰਨਵਾਦ ਕਰਦਾ, ਕਿਉਂਕਿ ਮਹਿਜ 2 ਦਿਨ ਦੇ ਵਿੱਚ, 2 ਦਿਨ ਪਹਿਲਾਂ ਖਬਰ ਚੱਲੀ ਸੀ ਔਰ ਕੱਲ੍ਹ ਹੀ ਸਾਨੂੰ ਫੋਨ ਆ ਗਿਆ ਸੀ। ਜੇ ਮੈਂ ਕਹਾਂ ਕਿ ਇੱਕ ਦਿਨ ਦੇ ਵਿੱਚ ਹੀ ਇਹਨਾਂ ਵੱਲੋਂ ਕੋਈ ਕਰੈਕਸ਼ਨ ਕੀਤਾ ਗਿਆ, ਸਲਾਹ ਕੀਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਵੀਲ ਚੇਅਰ, ਰਾਸ਼ਨ ਤੇ ਉਸ ਤੋਂ ਬਾਅਦ ਹੁਣ ਪੈਨਸ਼ਨ ਦਾ ਵੀ ਅਰੇਂਜਮੈਂਟ ਕਰ ਰਹੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ?
ਸਤਿ ਸ਼੍ਰੀ ਅਕਾਲ ਜੀ, ਵਿਪਨ ਕੁਮਾਰ ਹਾਂਡਾ ਜੀ।
ਹਾਂਡਾ ਸਾਹਿਬ, ਕੀ ਕਹਿਣਾ
ਵੀਲ ਚੇਅਰ ਇਹਨਾਂ ਨੂੰ ਦੇਤੀ ਹੈ, ਇਹ ਤੁਰਨ ਫਿਰਨ, ਅਸੀਂ ਕਹਿੰਦੇ ਜਲਦੀ ਤੋਂ ਜਲਦੀ ਠੀਕ ਹੋਣ। ਅਸੀਂ ਤੇ ਇਹ ਸਾਡੇ ਪਰਮਾਤਮਾ ਕੋਲ।
ਜਿਹੜੀ ਇਹਨੇ ਚਾਹ ਪੁੱਛੀ ਹੈ, ਮੇਰਾ ਵੀ ਉਦੋਂ ਦਿਲ ਮੋਹ ਲਿਆ ਹੁੰਦਾ, ਕਹਿੰਦਾ ਚਾਹ।
ਅਸੀਂ ਜੀ ਬੜਾ ਵਧੀਆ ਮਹਿਸੂਸ ਕੀਤਾ ਵਾ ਕਿ ਇਸ ਬੱਚੇ ਨੇ ਚਾਹ ਪੁੱਛੀ, ਬੜੀ ਵਧੀਆ ਚੀਜ਼, ਬਹੁਤ ਵਧੀਆ। ਮਾਣ ਇੱਜ਼ਤ ਸਤਿਕਾਰ ਕੀਤਾ ਜੀ ਸਾਡਾ।
ਤੇ ਇਹ ਸੀ ਜੀ ਕੱਸ ਸਾਹਿਬ ਦੀ ਪੂਰੀ ਟੀਮ, ਜੈਸੀ ਸੰਗਤ ਕਹਿੰਦੇ ਵੈਸੀ ਰੰਗਤ, ਕਿਉਂਕਿ ਜਿੱਦਾਂ ਦੀ ਸੇਵਾ ਇਹ ਕਰਦੇ ਆ ਰਹੇ, ਉਦਾਂ ਦੇ ਮੈਂਬਰ, ਉਦਾਂ ਦੇ ਅਹੁਦੇਦਾਰ ਨਾਲ ਜੁੜੇ ਨੇ। ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਬਟਾਲਾ ਦੀ ਸਹਾਰਾ ਕਲੱਬ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਰਵੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਅਤੇ ਸੇਵਾ ਭਾਵਨਾ ਨਾਲ ਸਾਰਿਆਂ ਸੇਵਾ ਕਰਦੇ ਰਹਿਣ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਵੇਖਦੇ ਰਹੋ ਚੈਨਲ The RN News।